ਸਰ, ਅੱਜ ਜੋ ਤੁਹਾਡੇ ਮੁਹੱਲੇ ਵਿੱਚ ਚੋਰੀ ਕਰਦਾ ਚੋਰ ਫੜਿਆ ਗਿਆ ਹੈ, ਇਹ ਅੱਗੇ ਵੀ ਵਾਰਦਾਤਾਂ ਨੂੰ ਅੰਜਾਮ?
ਅੱਗੇ ਬਹੁਤ ਵਾਰਦਾਤਾਂ ਹੋਈਆਂ ਜੀ, ਇਹ ਇੱਕ ਵਾਰੀ ਨਹੀਂ ਹੋਈ, ਇਹ ਘੱਟੋ ਘੱਟ ਚਾਰ ਪੰਜ ਵਾਰੀ ਹੋ ਗਈ ਏ। ਕਈਆਂ ਦੀਆਂ ਮੋਟਰਾਂ ਲੈ ਗਏ ਲਾਹ ਕੇ, ਕਈਆਂ ਦੇ ਮੋਬਾਈਲ ਲੈ ਗਏ ਨੇ, ਕਈਆਂ ਦੀਆਂ ਟੂਟੀਆਂ ਲਾਹ ਕੇ ਲੈ ਗਏ ਨੇ, ਕਈਆਂ ਦੇ ਕੱਪੜੇ ਵੀ ਚੋਰੀ ਹੋ ਜਾਂਦੇ ਜੀ। ਇੱਥੋਂ ਤੱਕ ਆ ਵੀ ਇਹ ਨਸ਼ਾ ਜਿਹੜਾ ਵੱਧ ਰਿਹਾ, ਕ੍ਰਾਈਮ ਹੋ ਰਿਹਾ, ਇਹਦੇ ਤੋਂ ਅਸੀਂ ਚੋਰਾਂ ਤੋਂ ਬੜੇ ਪਰੇਸ਼ਾਨ ਹੋਏ ਪਏ। ਕਈ ਵਾਰੀ ਅਸੀਂ ਕੰਮਾਂ ਕਾਰਾਂ ਤੇ ਹੁੰਦੇ ਆ, ਸਾਡੀਆਂ ਘਰੇ ਬੇਟੀਆਂ ਇਕੱਲੀਆਂ ਨੇ, ਸਾਡੇ ਛੋਟੇ ਛੋਟੇ ਬੱਚੇ ਇਕੱਲੇ ਨੇ ਘਰੇ, ਜਿਨ੍ਹਾਂ ਕਰਕੇ ਅਸੀਂ ਬੜੇ ਪਰੇਸ਼ਾਨ ਆ। ਅੱਜ ਕਰੀਬ 11 ਵਜੇ ਦਾ ਟਾਈਮ ਆ, ਦਿਨ ਦਿਹਾੜੀ ਦਾ ਟਾਈਮ ਸੀਗਾ, ਚੋਰ ਅੱਜ ਸ਼ਰੇਆਮ ਘਰੇ ਵੜਿਆ। ਅਸੀਂ ਕੁਦਰਤੀ ਘਰੇ ਆਏ ਸੀਗੇ ਕੋਈ ਕੰਮ ਤੇ ਸਾਨੂੰ ਪਤਾ ਲੱਗਾ ਵੀ ਅੰਦਰ ਚੋਰ ਹੈ। ਘਰ ਦੀਆਂ ਘਰੇ ਇਕੱਲੀਆਂ ਸੀਗੀਆਂ। ਇਹਨਾਂ ਚੋਰ ਨੇ, ਇਹ ਸੋਕੜ ਨਹਿਰ ਤੋਂ ਆ, ਗੋਲਬਾਗ ਤੋਂ, ਇਹਨੇ ਮਾਰੀ ਛਾਲ ਕੋਠੇ ਤੋਂ ਤੇ ਨਾਲ ਦੇ ਘਰੇ ਜਿਹੜਾ ਪਲਾਟ ਖਾਲੀ ਸੀ ਉੱਧਰ ਡਿੱਗਾ ਤੇ ਡਿੱਗ ਕੇ ਤੇ ਇਹ ਬਾਥਰੂਮ ਦੇ ਵਿੱਚ ਵੜ ਗਿਆ। ਉਹ ਵੀ ਘਰੇ ਕੋਈ ਵੀ ਨਹੀਂ ਸੀਗਾ, ਜਿਸ ਕਰਕੇ
ਤੁਹਾਡੇ ਘਰੇ ਵਾਰਦਾਤ ਨੂੰ ਅੰਜਾਮ ਦੇਣ ਚੋਰ ਆਇਆ ਹੈ ਤੇ ਮੁਹੱਲੇ ਵਾਲਿਆਂ ਵੱਲੋਂ ਫੜਿਆ ਗਿਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਮੁਹੱਲੇ ਦੇ ਵਿੱਚ ਇਹ ਰੋਜ਼ ਦੀਆਂ ਜਿਹੜੀਆਂ ਵਾਰਦਾਤਾਂ ਨੇ ਹੋ ਰਹੀਆਂ ਨੇ ਔਰ ਰੋਜ਼ ਹੀ ਚੋਰ ਫੜੇ ਜਾ ਰਹੇ ਨੇ, ਪਰ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਗੱਲ ਵੱਲ ਕੋਈ ਤਵੱਜੋ ਨਹੀਂ ਦੇ ਰਿਹਾ। ਅੱਜ ਮੇਰੇ ਘਰ ਦੇ ਵਿੱਚ ਗੋਬਿੰਦ ਇਨਕਲੇਵ ਮੁਹੱਲਾ ਨੰਬਰ ਜੋ ਹੈ ਉਹਦੇ ਵਿੱਚ ਚੋਰ ਪਿਆ ਹੈ ਮੇਰੇ ਘਰ ਦੇ ਵਿੱਚ ਔਰ ਆਂਢ ਗੁਆਂਢੀਆਂ ਨੇ ਚੋਰ ਨੂੰ ਫੜਿਆ ਹੈ। ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਹ ਚੋਰਾਂ ਤੇ ਨੱਥ ਪਾਈ ਜਾਵੇ, ਰੋਜ਼ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲੇ 'ਚ ਜੋ ਚੋਰ ਫੜਿਆ ਗਿਆ, ਇੱਕ ਮਿੰਟ।
ਸਮਾਨ ਚੋਰੀ ਪਈ। ਟੂਟੀਆਂ ਖੋਲ੍ਹ ਕੇ ਲੈ ਕੇ ਗਏ ਨੇ ਸਾਰੇ, ਉੱਥੇ ਇਨਕੁਆਇਰੀ ਹੁੰਦੀ ਪਈ ਹੈ। ਟੂਟੀਆਂ ਟਾਟੀਆਂ ਸਾਰੀਆਂ ਖੋਲ੍ਹ ਕੇ ਲੈ ਗਏ ਨੇ ਕੱਲ੍ਹ ਹੀ। ਤੇ ਅੱਜ ਚੋਰਾਂ ਵੇਖੋ ਫੜਿਆ ਹੋਇਆ ਇੱਥੇ।
ਇਹ ਕਿਹੜੀ ਜਗ੍ਹਾ ਤੇ ਚੋਰੀ ਕੀਤੀ ਇਹਨੇ? ਕਿਹੜੀ ਜਗ੍ਹਾ, ਕਿਹੜਾ ਮੁਹੱਲਾ?
ਦੁਲਚੀ ਕੇ ਰੋਡ।
ਚੋਰੀ ਕਰਦਾ ਚੋਰ ਫੜਿਆ ਗਿਆ, ਕੀ ਕਹਿਣਾ ਚਾਹੁੰਦੇ?
ਸਾਡੇ ਮੋਬਾਈਲ ਵੀ ਚੱਕੇ ਇਹਨਾਂ ਨੇ। ਸਾਡੇ ਸਾਰੀ ਗਲੀ ਜਿੰਨਾ ਕੁ ਚਾਰ ਘਰ ਨੇ, ਚਾਰੇ ਘਰਾਂ ਮੋਬਾਈਲ ਚੱਕੇ ਇਹਨਾਂ ਨੇ।
ਕੀ ਇਹੀ ਚੋਰੀ ਕਰਦਾ ਹੈ?
ਇਹੀ ਚੋਰੀ ਕਰਦਾ ਹੈ। ਇਹ ਪੱਕੇ ਚਿੱਟੇ ਵਾਲੇ ਨੇ ਸਾਲੇ।
ਅੱਛਾ ਜੀ, ਇਹ ਕਿੱਥੋਂ ਦਾ ਰਹਿਣ ਵਾਲਾ?
ਸੋਕੜ ਨਹਿਰ ਦੇ ਨੇ ਭਾਜੀ।
ਅੱਛਾ, ਇਹਨੇ ਕੀ ਚੋਰੀ ਕੀਤੀ ਹੈ?
ਇਹ ਮੋਬਾਈਲ ਲੈ ਕੇ ਗਏ ਨੇ ਸਾਡੇ ਘਰ, ਚੋਰੀ ਕੀਤਾ ਇਹਨਾਂ ਨੇ, ਭਈਆ ਸਾਰਾ ਸਮਾਨ ਲੈ ਗਏ।
ਇਹ ਮੁਹੱਲੇ ਵਾਲਿਆਂ ਵੱਲੋਂ ਫੜਿਆ ਗਿਆ?